ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 5 ਨਗ ਆ ਜੀ, ਜਿਨ੍ਹਾਂ ਚੋਂ 2 ਸੂਏ ਸਵਾਏ ਆ, 3 ਗੱਭਣ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
8360606865।
5 ਨਗ ਆ ਬਾਈ।
ਨਗ ਤਾਂ ਵੀਰੇ ਜ਼ਿਆਦੇ ਆ, ਕੱਚੇ ਕਰਕੇ ਆਪਾਂ ਚੱਲ ਊਂ ਕੈਮਰਾ ਮਾਰ ਦਿੰਨੇ ਆ, ਵੀਡੀਓ ਨਹੀਂ ਪਾਉਂਦੇ ਹਜੇ, ਮਾੜੇ ਤਿਆਰ ਹੋ ਲੈਣਗੇ।
ਠੀਕ ਆ, ਜੇ ਕੋਈ ਕੱਚਾ ਲੈਣ ਦਾ ਚਾਹਵਾਨ ਹੋਇਆ ਤਾਂ ਆਪਾਂ ਨੂੰ ਫੋਨ ਲਾ ਸਕਦਾ।
ਹਾਂ ਵੀ ਉਹ ਨਾਲ ਖੜੇ ਆ, ਹਾਂ ਲਾ ਸਕਦੇ ਆ, ਨਗ ਜ਼ਿਆਦੇ ਆ।
ਠੀਕ ਆ, ਇਧਰੋਂ ਇਸੇ ਤੋਂ ਸ਼ੁਰੂ ਕਰਦੇ ਆ ਬਾਈ।
ਹਾਂ ਵੀਰੇ, ਇਹ ਵੀਰੇ ਦੂਜਾ ਸੂਆ, ਅਗਲੇ ਨੇ ਕਿਹਾ ਭਾਵੇਂ ਅਗਲਾ ਤੀਜਾ ਮੰਨ ਲਏ ਯਾਰ, ਵੀ ਇਹ ਸੂਏ ਨਾ ਕਦੇ ਨਾ ਕੋਈ ਨਾ ਤਾਂ ਹੁੰਦਾ ਹੀ ਆ, ਪਰ ਇਹ ਤੋਂ ਵੱਧ ਹੈ ਨਹੀਂ, ਆਪਣੀ ਗਰੰਟੀ ਆ ਕੰਮ ਹੀ ਆ।
ਸੂਆ ਕਿੰਨਵਾਂ ਵੈੜ ਦਾ? ਆਪਣੀਆਂ ਤਾਂ ਖਰੀਦੀਆਂ ਹੀ ਹੁੰਦੀਆਂ।
ਤੀਜਾ ਮੰਨ ਲਏ ਭਾਵੇਂ।
ਠੀਕ ਆ ਜੀ, ਠੀਕ ਆ ਜੀ। ਬੱਚਾ ਕੀ ਦਿੱਤਾ ਜੀ ਇਹਨੇ?
ਬੱਚਾ ਇਹਦੇ ਮਗਰ ਵੱਛਾ ਵੀਰੇ, ਬਸ ਹੋਣੀ ਸੂਈ, ਇਹਨੂੰ ਘੰਟਾ ਕੁ ਹੋ ਗਿਆ, ਜੇਰ ਬਾਕੀ ਪੈਣੀ।
ਕਦੋਂ ਸੂਈ ਹੈ ਜੀ? ਠੀਕ ਆ, ਜੇਰ ਬਾਕੀ ਆ ਹਜੇ। ਠੀਕ ਆ, ਜਦੋਂ ਜੇਰ ਪੈ ਜੂਗੀ ਉਹਦੀ ਵੀਡੀਓ ਮਿਲ ਜੂ।
ਉਹ ਤਾਂ ਹਾਂ ਵੀਰੇ ਹੋ ਜੂ।
ਠੀਕ ਆ, ਕੱਢਿਆ ਥੋੜਾ ਘਣਾ ਬੋਲਾ ਬਾਈ।
ਦੁੱਧ ਹਾਂ ਵੀਰੇ ਬੱਚੇ ਨੂੰ ਪਿਆਇਆ ਗਾ, ਕੱਢ ਕੇ ਜੇਰ ਪੈਣ ਤੋਂ ਗਾਂ ਨੂੰ ਪਿਆ, 2-2.5 ਕਿਲੋ ਬੋਲਾ ਕੱਢਿਆ ਹੋਊਗਾ।
ਠੀਕ ਆ, 2-2.5 ਕਿਲੋ ਬੋਲਾ ਕੱਢ ਲਿਆ।
ਹਾਂਜੀ, ਦੁੱਧ ਤਾਂ ਵੀਰੇ ਗਾਂ ਕੱਦ ਵੱਡਾ, ਸਾਰਾ ਕੁਝ ਵਜਨ ਵੀ ਚੰਗਾ, ਮਾਲਕਾਂ ਨੇ ਦੱਸਿਆ 22 ਕਿਲੋ ਦੁੱਧ, ਮਤਲਬ 18-19 ਕਿਲੋ ਦੁੱਧ ਵਹਿੜ ਨੂੰ ਦੇਣਾ ਚਾਹੀਦਾ ਵਜਨ ਵਾਲੀ।
ਕਿੰਨਾ ਪਿਆ ਜੂ ਬਈ ਕਰਮ ਵਾਲੇ? ਠੀਕ ਆ, ਤੋਰ ਕੇ ਦਿਖਾ ਦੇ ਵੀਰੇ।
ਹਾਂਜੀ,
ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਜੀ, ਤੁਸੀਂ ਚਾਹੇ ਤੀਜਾ ਮੰਨ ਲਿਓ, ਕਿਉਂਕਿ ਬਾਈ ਦੇ ਨਗ ਖਰੀਦਦੇ ਹੀ ਹੁੰਦੇ ਨਾ ਤਾਂ ਵੀਰੇ ਇੱਕ ਸੂਏ ਨਾਲ ਪਸ਼ੂ ਬੁੱਢਾ ਹੁੰਦਾ, ਨਾ ਹੀ ਜਵਾਨ ਹੋਣਾ। ਜਿਵੇਂ ਮਾਲਕਾਂ ਨੇ ਦੱਸਿਆ ਬਾਈ ਕਹਿੰਦਾ ਉਵੇਂ ਦੱਸ ਦਿੰਨੇ ਆ, ਤੀਜਾ ਵੀ ਮੰਨ ਸਕਦੇ ਹੋ। ਬੱਚਾ ਮਗਰ ਮੇਲ ਕਾਫ ਆ ਗਿਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਆ।
ਥਣ ਲੇਵਾ ਬਹੁਤ ਚੰਗਾ ਆ, ਬੜਾ ਦੂਰ ਨਹੀਂ ਜਾਂਦੇ, ਠੰਡ ਆ ਬਾਹਰ।
ਝੁੱਲ ਵੀਰੇ ਤਾਂ ਦਿੱਤਾ ਕਿਉਂਕਿ ਮੌਸਮ ਠੰਡ ਦਾ ਤੇ ਜੇਰ ਪੈ ਜੂਗੀ।
ਥਣ ਲੇਵਾ ਬਹੁਤ ਚੰਗਾ ਏ
ਥਣ ਭਾਂਡੇ ਦੀ ਹਨਾ ਪੂਰੀ ਸਾਫ ਆ।
ਪੂਰੀ ਵੀਰੇ ਯਾਰ, ਜਿਵੇਂ ਕੱਦ ਆ ਵਹਿੜ ਤੋਂ ਦਿਸੀ ਜਾਂਦੀ ਆ। ਇਹ ਅੰਦਰ ਆਪਾਂ ਲੀੜਾ ਵੀ ਮਾੜਾ ਲਾ ਕੇ ਦਿਖਾ ਦਿਆਂਗੇ ਤੇ ਲੇਵਾ ਵੇਖ ਲਾ।
ਠੀਕ ਆ, ਠੀਕ ਆ ਵੀਰੇ।
ਦੁੱਧ ਹੋ ਸਕਦਾ ਵੀ ਮਾਲਕਾਂ ਨੇ 20 ਕਿਹਾ ਤੇ 20 ਦੇ ਦੇਵੇ।
ਇਹ ਤਾਂ ਗੱਲ ਹੈਗੀ, ਇਹ ਤਾਂ ਸੇਵਾ ਦਾ ਹੁੰਦਾ, ਮੌਸਮ ਚੰਗਾ ਇਹਨਾਂ ਵਾਸਤੇ।
ਹਾਂ ਵੀਰੇ, ਆਪਾਂ ਕਿਲੋ 2 ਕਿਲੋ। ਹਾਂ, ਮੌਸਮ ਚੰਗਾ, ਕੱਦ ਵਾਲੀ ਆ, ਜਾਨ ਵਾਲੀ ਵਹਿੜ ਆ, ਐ ਨਹੀਂ ਗੱਲ ਕੋਈ ਨਿੱਕੀ ਜੀ ਆ।
ਕੱਦ ਵਾਲੀ ਆ, ਇਹ ਤਾਂ ਗੱਲ। ਸੋਹਣਾ ਮੁੱਠੀ ਵਾਲਾ ਥਣ ਆ, ਮੋਟਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਕੋਈ ਆਏ ਨੀ ਬਈ ਹੱਥਾਂ 'ਚ ਨਾ ਆਊਗਾ, ਉਂਗਲਾਂ ਨਾਲ ਚੋਣਾ ਪਊਗਾ।
ਹਾਂ, ਸਾਰਾ ਪੂਰਾ ਆਊਗਾ, ਸਾਰੇ ਪੱਖੋਂ ਹੀ ਚੰਗੀ ਆ ਵੀਰੇ।
ਬਾਕੀ
ਥਣ ਲੇਵਾ ਵੀ ਬਹੁਤ ਸੋਹਣਾ ਵਹਿੜ ਦਾ ਪੂਰੀ ਵੀਰੇ, ਕੋਈ ਜਿਵੇਂ ਮਰਜੀ ਬੈਠਾ ਰਵੇ, ਕੋਈ ਚੱਕਰ ਹੀ ਨਹੀਂ।
ਠੰਡੀ ਮਿੱਠੀ ਪੂਰੀ ਆ ਬਈ। ਠੀਕ ਆ,
ਬਾਕੀ ਲੇਵਾ ਲੂਆ ਬਹੁਤ ਚੰਗਾ ਲੱਗਾ ਲੈ, ਵੇਖ ਕਿੰਨਾ ਸੋਹਣਾ।
ਸਹੀ ਗੱਲ ਆ, ਫਿੱਟ ਫਿੱਟ ਵਾਲਾ।
ਹਾਂ
ਬਾਕੀ ਜੇਰ ਜੂਰ ਪੈ ਕੇ ਭਰ ਜਾਂਦੀਆਂ ਕਰਮ ਵਾਲੀਆਂ।
ਪੂਰੀ ਵੀਰੇ, ਹੁਣ ਅਸਰ ਬਹੁਤ ਸੋਇਆ ਵਿਆ, ਇਹਨੇ ਹੁਣ ਜੇਰ ਜੂਰ ਪੈਣੀ ਆ, ਜ਼ੋਰ ਜ਼ਾਰ ਮਾਰੀ ਜਾਣਾ, ਟੈਟ ਹੀ ਹੋਣਾ।
ਭਰ ਜਾਣਾ।
ਹਾਂ
ਜਾਇਜ਼ ਕਰਨੀ ਡਿਮਾਂਡ ਜਮਾ ਲੈਣ ਦੇਣਾ।
ਯਾਰ, ਮੁੱਲ ਕਰਨ ਦਾ ਵੀਰੇ ਏਡੀ ਵਹਿੜ ਦਾ ਅਗਲਾ 70 ਵੀ ਕਰ ਦਿੰਦਾ। ਹਾਂ ਨਾ 62,000 ਦੀ ਦੇ ਦੇ, 62,000 ਦੀ।
ਹਾਂ ਨਾ 62,000 ਦੀ।
ਹਾਂਜੀ,
ਠੀਕ ਆ, ਹਾਂ ਨਾ ਬਾਈ ਕਹਿੰਦਾ 62,000 ਦੀ ਦੇ ਦਾਂਗੇ ਜੀ, ਮੁੱਲ ਕਰਾਉਣ ਨੂੰ।
ਕੋਈ ਲਿੱਸੀ ਨਹੀਂ, ਫਿੱਕੀ ਨਹੀਂ, ਇਹ ਕਹਿੰਦਾ ਲੀੜਾ ਲਾ ਕੇ ਵੀ ਦਿਖਾ ਦਿੰਨੇ ਆ, ਫੁੱਲ ਵਜਨ ਚ।
ਠੀਕ ਆ, ਬਾਕੀ ਕਿਰਾਂ ਮਾੜਾ ਜਿਹਾ ਚੱਕ ਦੀ ਬਾਅਦ ਚ ਨਾਲ ਹੀ ਦੇ ਦਾਂਗੇ, ਇਹ ਤਾਂ ਕਿਉਂਕਿ ਗਰਮੈਸ਼ ਵਾਸਤੇ ਦਿੱਤਾ ਵਾ ਆਪਣਾ।
ਹਾਂ ਵੀ ਤਾਂ ਕਰਕੇ ਹੀ ਆ, ਕੋਈ ਐ ਨਹੀਂ ਵੀ ਫਿੱਕੀ ਹੋਊਗੀ।
ਚਲੋ ਕਈ ਵਾਰ ਅਗਲੇ ਨੂੰ ਹੁੰਦਾ ਬਈ ਜਾਣ ਕੇ ਨਾ ਦਿੱਤਾ ਹੋਵੇ, ਤਾਂ ਕਰਕੇ ਆਪਾਂ ਦਿਖਾ ਹੀ ਦਿੰਨੇ ਆ।
ਹਾਂ
ਲਓ ਜੀ,
ਦੇਖ ਸਕਦੇ ਆ। ਲਓ ਜੀ, ਪੂਰਾ ਜਿਵੇਂ ਵਹਿੜ ਐ ਨਹੀਂ ਗੱਲ, ਫੁੱਲ ਵਜਨ ਦਿਖਾ ਇਧਰ ਲਿਆ।
ਠੀਕ ਆ, ਬਾਕੀ ਚੈੱਕ ਤੁਸੀਂ ਕਰ ਹੀ ਸਕਦੇ ਆ, ਇਧਰੋਂ ਵੀ ਚੈੱਕ ਕਰ ਲਓ, ਕੋਈ ਉਦਾਂ ਦੀ ਗੱਲ
ਪੂਰੀ ਐ ਲਿੱਸੀ ਫਿੱਕੀ ਨਹੀਂ, ਫੁੱਲ ਵਜਨ ਚ,
ਫੁੱਲ ਵਜਨ ਚ, ਸਹੀ ਗੱਲ ਹੈ ਜੀ। ਦੇ ਦਿਓ ਵੀਰੇ, ਉੱਤੇ ਦੇ ਦਿਓ ਦੁਬਾਰਾ। ਤੇ 2 ਨੰਬਰ ਨਾਲ ਕਿਹੜਾ ਦਿਖਾਉਣਾ ਬਾਈ ਆਪਾਂ? ਨਾਲ ਹੀ ਨਾਲ ਦਾ
ਇਹੀ ਦਿਖਾ ਦਿੰਦੇ ਵੀਰੇ, ਗੱਭਣੀ। ਹਾਂ ਕੋਈ।
ਸੂਆ ਕਿੰਨਾ ਜੀ ਇਹਦਾ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਆ, ਸਮਾਂ ਕਿੰਨਾ ਕੁ ਲੈਂਦੀ?
ਸਮਾਂ ਲੈ ਜੂਗੀ 5-4 ਦਿਨ ਲੈ ਜੇ, 5 ਲੈ ਜੇ। ਥਣ ਥੁਣ ਇਹਦਾ ਵੀ ਬਹੁਤ ਸੋਹਣਾ ਲੱਗਾ ਵੈੜ ਦਾ।
ਠੀਕ ਆ ਬਾਈ।
ਇੱਕ ਤਾਂ ਨਵਾਈਆਂ ਨਵੂਈਆਂ ਨੀ ਜਾਂਦੀਆਂ ਠੰਡ ਜੀ ਕਰਕੇ।
ਠੀਕ ਆ ਜੀ।
ਹਾਂਜੀ।
ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ।
ਬਹੁਤ ਸੋਹਣਾ
ਦਿਨ ਲੈ ਜੂ ਬਾਈ ਹਫਤੇ?
ਵੀਰੇ ਲੈ ਜਾਣੇ, 5-4 ਦਿਨ ਲੈ ਜੂਗੀ।
ਠੀਕ ਆ, 5-4 ਦਿਨ ਬਾਈ ਦੱਸਦਾ ਕਿ ਲੈ।
ਹਾਂ, ਲੇਵਾ ਬਹੁਤ ਸੋਹਣਾ ਵੈੜ ਦਾ ਦੇਖ।
ਠੀਕ ਆ ਵੀਰੇ, ਸੋਹਣਾ ਥਣਾ।
ਇਹੀ ਹੁਣ ਨਵਾਈਆਂ ਨਵੂਈਆਂ ਦੁੱਗਣੀਆਂ ਲੱਗਣੀਆਂ ਜੀ।
ਇਹ ਤਾਂ ਗੱਲ ਹੈਗੀ,
ਠੰਡ ਚ ਇੱਕ ਥਾਂ ਅੰਦਰ ਖੜੇ ਪਊ। ਹਾਂ, ਮੌਸਮ ਬਹੁਤ ਚੰਗਾ ਥਣ ਲੈ।
ਇਹ ਤਾਂ ਗੱਲ ਹੈਗੀ ਹੈ, ਮੌਸਮ ਠੀਕ ਹੈ ਜੀ। ਕਿੰਨਾ ਕੁ ਪਿਆ ਜੂ ਕਰਮ ਵਾਲੀ?
ਦੁੱਧ ਵੀਰੇ 16 ਕਿਲੋ, 15 16 ਆਰਾਮ ਨਾਲ।
15 16 ਕਿਲੋ, ਕਿਉਂਕਿ ਹਾਈਟ ਇਹਦੀ HF ਦੇ ਮੁਕਾਬਲੇ ਨਾਰਮਲ ਆ ਗਈ ਨਾ ਵੀਰੇ, ਐਵੇਂ ਆਪਾਂ ਕਹਿ ਦਈਏ
ਬਾਹਲੀ ਵੱਡੀ ਨਹੀਂ, ਪਰ ਜਿੰਨੀ ਹੈਗੀ ਚੰਗੀ ਆ।
ਐਵੇਂ 20 22 ਕਹਿ ਕੇ ਦੇ ਦੇ ਨਹੀਂਗਾ।
ਉਹਦਾ ਕੋਈ ਫਾਇਦਾ ਨਹੀਂ
ਜਿਹੜੀ ਜਿੰਨੀ ਕੁ ਜੋਗੀ ਆ, ਜਿੰਨਾ ਕੁ ਵੈਤ ਆ ਇਹਦਾ, ਓਨਾ ਕੁ ਦੇਣ ਦਾ ਤਾਂ ਹੱਕ ਹੀ ਆ।
ਆਰਾਮ ਨਾਲ ਹੀ ਦੇ ਦੇਣੇ ਇਹਨਾਂ ਦਾ ਵੀਰੇ।
ਥਣਾਂ ਦੀ ਫੁੱਲ ਗਾਰੰਟੀ ਆ।
ਥਣਾਂ ਦੀ ਵੀਰੇ ਫੁੱਲ ਗਾਰੰਟੀ ਹੋਊਗੀ।
ਇਹਦਾ ਵੀ ਫਿਰ ਜਾਇਜ਼ ਹੀ ਕਰਦੀ ਭਾ ਲੈਣ ਦੇਣ ਜੀ ਵਾਲਾ।
ਯਾਰ ਵੀਰੇ ਮੁੱਲ ਕਰਾਉਣ ਨੂੰ ਤਾਂ ਜਿੰਨਾ ਮਰਜ਼ੀ ਕਰਾਈ ਜਾ, ਐਵੇਂ ਲੋਕਾਂ ਨੂੰ 57 58 ਕਰੀਏ, ਇਹ ਹਾਂ ਨਾ 52,000 ਦੀ ਦੇ ਦੇ।
52 ਦੀ ਦੇ ਦੇ। ਜੋੜਾ ਲੈ ਜੇ ਕੋਈ?
ਜੋੜਾ ਲੈ ਜੇ ਹੋਰ 5-400 ਵੱਧ ਮਾਨ ਤਾਨ ਕਰ ਦੇ।
ਠੀਕ ਆ। 3 ਨੰਬਰ ਦਾ ਸੂਆ ਕਿੰਨਾ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ।
ਠੀਕ ਆ।
ਜੇਰੇ ਦੀ ਪੈ ਗਈ ਆ।
ਜੇਰ
ਉਹ ਪਈ ਤਾਜੀ। ਇਹਨੂੰ ਸੂਈ ਨੂੰ ਹੋ ਗਿਆ ਮਤਲਬ 5-6 ਘੰਟੇ ਹੋ ਗਏ ਹੋਣਗੇ।
ਠੀਕ ਆ। ਰਾਤ ਸੂਪੀ ਸੀ।
ਹਾਂ, ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਹੈਗੀ। ਵੱਛੀ ਚੰਗੀ ਹੈਗੀ।
ਵੱਛੀ ਬਹੁਤ ਚੰਗੀ ਵੀਰੇ।
ਵੱਛੀ ਦਾ
ਬਾਕੀ ਵੈੜ ਆਪ ਵੀ ਬਹੁਤ ਚੰਗੀ, ਥਣ ਵੇਖ ਵੈੜ ਦਾ ਕਿੰਨਾ ਚੰਗਾ ਲੱਗਾ।
ਕਿੰਨਾ ਕੁ ਕੱਢ ਦੂ ਕਰਮ ਵਾਲੀ?
ਦੁੱਧ ਵੀਰੇ ਜਿਹੜਾ ਲੋਕਾਂ ਨੂੰ ਕਹਿੰਦੇ 18 19 ਕਹਿ ਦੇ, 15 16, 15 16 ਆਰਾਮ ਨਾਲ ਪਿਆ।
15 16 ਆਰਾਮ ਨਾਲ ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਆਰਾਮ ਨਾਲ ਪਿਆ, ਨਵੀਂ ਵੈੜ।
ਰੰਗ ਪ੍ਰਿੰਟ ਇਹਦਾ ਵੀ ਪੂਰਾ ਚੰਗਾ ਵੀਰੇ।
ਜਾਨ ਜਾਨ ਵਾਲੀ ਆ,
ਜਾਨ ਵਾਲੀ ਆ, ਕੋਈ ਆਏ ਨਹੀਂਗੀ। ਬਾਕੀ ਬੱਚਾ ਚੰਗਾ ਆ ਗਿਆ ਵੀਰੇ, ਫਾਇਦਾ ਹੋ ਗਿਆ। ਜੇ ਬੱਚਾ ਹੁੰਦਾ ਜਿਵੇਂ ਉਹਦੇ ਮਗਰ ਲੈ ਕੇ ਫੇਰ ਵੀ ਜਾਣਾ ਹੀ ਪੈਣਾ ਸੀ।
ਆ ਚਲੋ ਜਿਹਨੇ ਫਰਕ ਤਾਂ ਪੈਂਦਾ ਜਿਹਨੇ ਵੀਰੇ ਸਾਂਭਣੀ ਆ,
ਬਣ ਜਾਂਦਾ ਹਨਾ, ਜਿਹਨੇ ਸਾਂਭਣੀ ਆ ਫਿਰ ਅਗਲਾ ਵੇਂਦਾ ਹੀ ਆ, ਫਾਇਦਾ ਹੋ ਜਾਂਦਾ, ਨਗ ਜੁੜ ਜਾਣਾ, ਕਿਉਂਕਿ ਪੈਸੇ ਤਾਂ ਵੀਰੇ ਉਹੀ
ਲੱਗਣੇ। ਹਾਂਜੀ। ਬਾਕੀ ਵੱਛੀ ਬਹੁਤ ਚੰਗੀ, ਥਣ ਦੇਖੀ ਵੱਛੀ ਤੈਨੂੰ ਦੱਸੂਗੀ ਲੇਵਾ ਥਣ।
ਠੀਕ ਆ।
ਫਿਕਸ ਲੇਵੇ ਦੀ ਪੂਰਾ ਚੰਗਾ।
ਠੀਕ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਚਾਰ ਹੀ ਥਣ। ਥਣ ਤੁਸੀਂ ਚੈੱਕ ਵੀ ਕਰ ਸਕਦੇ ਹੋ।
ਬਾਕੀ ਬਿਲਕੁਲ ਤਾਜੀ ਸੂਈ। ਕਿੰਨਾ ਕੁ ਕੱਢਿਆ ਤੜਕੇ ਵਾਲੀ ਚਵਾਈ ਚ ਬੋਲਾ ਇਹਦਾ?
ਵੀਰੇ ਕਹਿਣ ਨੂੰ ਐਵੇਂ ਲੋਕਾਂ ਨੂੰ ਝੂਠ, ਮੇਰੇ ਵੀਡੀਓ ਬਣਾਉਣੀ ਕਰਕੇ ਬਾਹਲਾ ਨਹੀਂ ਕੱਢਿਆ, 2-2.5 ਕਿਲੋ ਹੀ ਕੱਢਿਆ।
ਐਵੇਂ 5
ਹਾਂ ਵੀ ਐਵੇਂ 5 ਕਿਲੋ ਕਹਿ ਦਈਏ, ਫਿਰ ਆ ਗਈ ਤੂੰ ਆਉਣਾ ਸੀਗਾ, ਸਵੇਰ ਦਾ ਟਾਈਮ ਵੀਡੀਓ ਬਣਾਉਣੀ ਸੀ, ਜੇ ਇਹਨੂੰ ਚੋ ਦਿੰਦੇ ਨੇ ਥੱਲੇ ਦਿਖਾਉਣਾ ਨਹੀਂ ਹਾਂ,
ਫਿਰ ਬੁੱਝ ਜਾਣਾ ਸੀਗਾ। ਕਿਉਂਕਿ ਵੀਡੀਓ 'ਚ ਮਾੜਾ ਜਿਹਾ ਦਿਸੇ ਵੀ ਭਾਂਡਾ ਫੇਰ ਹੀ ਫਾਇਦਾ।
ਫੇਰ ਹੀ ਅਗਲੇ ਨੂੰ ਪਤਾ ਲੱਗਦਾ। ਤੇ ਨਾਲੇ ਹਜੇ
ਨਾ ਸਪਲਾਈ ਮਾਰੀ ਜਾ ਵੀ ਆ, 5 ਕੱਢਿਆ ਵਾ, ਫਸੀ ਫਿਰਦੀ ਆ।
ਹਾਂ ਵੀ ਬਾਈ 5 ਕੱਢਤਾ ਬੈੜ ਚੋਲੀ ਹੱਥ ਨੇ, ਦੁੱਧ 5 ਕਿਲੋ ਬੋਲਾ ਹੀ ਕੱਢੂਗੀ।
ਠੀਕ ਆ।
ਦੁੱਧ ਹੋਇਆ ਇਸ ਟਾਈਮ ਜਿਵੇਂ ਮਰਜੀ 15 ਤੋਂ ਬੈੜ ਮਰਦੀ ਨਹੀਂ।
ਠੀਕ ਆ।
ਹਾਂ,
ਜਾਇਜ਼ ਭਾਅ ਦਾ ਜਾਇਜ਼ ਜਮਾ।
ਵੀਰੇ ਮੁੱਲ ਕਰਾਉਣ ਨੂੰ ਜਿਵੇਂ ਵੱਛੀ ਆ ਮਗਰ ਵੈੜ ਵੀ ਚੰਗੀ ਆ, ਮੈਂ 60 ਕਰ ਦਈਏ। ਹਾਂ ਨਾ 55,000 ਦੇ ਦੇ।
55 ਦੀ ਦੇ ਦਾਂਗੇ।
55 ਦੀ ਦੇ ਦੇ।
ਠੀਕ ਆ ਬਾਈ। ਤੇ ਨਗ ਨੰਬਰ ਆ ਗਿਆ ਬਾਈ ਆਪਣਾ 4, ਜਰਸੀ ਹੈਗੀ।
ਹਾਂਜੀ ਵੀਰੇ।
ਠੀਕ ਆ। ਸੂਆ ਕਿੰਨਾ ਜੀ ਇਹਦਾ?
ਇਹ ਵੀਰੇ ਪਹਿਲਾ ਸੂਆ ਸੂਣਾ, 6 ਦੰਦ ਮੂੰਹ ਤੋਂ।
ਸੋਹਣੀ ਆ ਨਾ ਜਰਸੀ। ਮੂੰਹ ਤੋਂ 6 ਦੰਦ ਆ ਜੀ।
6 ਦੰਦ।
ਕਿੰਨਾ ਕੁ ਸਮਾਂ ਕੱਢਦੀ ਆ
ਸਮਾਂ ਵੀਰੇ ਲੈ ਜੂ ਹਫ਼ਤੇ ਦੇ ਅੰਦਰ ਬਾਹਰ।
ਹਜੇ?
ਹਾਂਜੀ ਲੈ ਜਾਣਾ, ਥਣ ਤੁਹਾਨੂੰ ਪੂਰਾ ਖੁੱਲਾ,
ਠੀਕ ਆ, ਖੁੱਲਾ ਹੀ ਮੰਨ ਕੇ ਆ ਜੇ। ਬਾਕੀ ਫਾਇਦਾ ਹੀ ਆ ਬਾਈ, ਜਿੰਨੇ ਦਿਨ ਉੱਤੇ ਲੈ ਜੂ ਭਰੂਗੀ।
ਇਹ ਕਹਿਣ ਦੀ ਗੱਲ ਨਹੀਂ ਵੀਰੇ। 6 ਦੰਦ ਪਿਓਰ ਆ ਮੂੰਹ ਤੋਂ।
ਲਓ ਜੀ,
ਆ ਕੰਨੀ ਆ ਦੰਦ ਖੜਾ ਹੋਊਗਾ ਦੇਖ, ਇਧਰਲਾ ਖੜਾ ਆ ਸਿੱਧੇ ਡਿੱਗਿਆ ਹੋਇਆ ਦੇਖ।
ਠੀਕ ਹੈ ਜੀ। ਠੀਕ ਹੈ ਜੀ। ਅੱਜ ਦਾ ਢਿੱਲ ਬਹੁਤ ਪਈ ਆ ਹਨਾ ਹਵਾਨੇ 'ਚ।
ਥਣ ਲੇਵਾ ਬਹੁਤ ਪਈ ਵੀਰੇ, ਥਣ ਵੇਖ ਬੱਲੇ ਬਹੁਤ ਚੰਗਾ।
ਸਹੀ ਗੱਲ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਰੰਗ ਪ੍ਰਿੰਟ ਤੁਹਾਡੇ ਸਾਹਮਣੇ ਆ।
ਹਾਂ ਨਵੀਂ ਵੱਛੀ ਆ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ,
ਥਣ ਭਾਂਡੇ ਦੀ ਵੀ ਸਾਫ ਆ ਪੂਰੀ।
ਪੂਰੀ ਚੰਗੀ ਆ,
ਠੀਕ ਆ। ਕੁਆਲਿਟੀ ਵੀ ਹਨਾ ਪੂਰੀ ਚੰਗੀ ਆ ਇਹਦੀ।
ਕੁਆਲਿਟੀ ਵੀ ਚੰਗੀ, ਦੁੱਧ ਵੀ 13 14 14 ਕਿਲੋ ਪਿਆਈ ਜਾਊ ਹੁਣ।
ਮੰਨ ਲਓ ਜੇ ਜਰਸੀ ਕਿਸੇ ਨੇ ਸ਼ੌਂਕ ਆ ਕਿਸੇ ਨੂੰ ਰੱਖਣ ਦਾ ਹਨਾ, ਚੰਗੀ ਲੱਗਦੀ ਆ ਤਾਂ ਚੰਗੀ ਜਰਸੀ ਆਪਾਂ ਕਹਿ ਸਕਦੇ ਆ। ਦੁੱਧ ਪਿਆ ਜੂ 13-14 ਕਿਲੋ ਅੰਦਾਜ਼ਾ, ਬਾਕੀ ਸੇਵਾ ਦੇ ਸਿਰ ਤੇ ਆ।
ਬਰੀਡ ਆ ਵੀਰੇ ਪੂਰੀ ਨਾਲੇ।
ਤੇ ਇਹਦਾ ਕਿੱਡਾ ਕੁ ਭਾਅ ਬਾਈ?
ਇਹ ਯਾਰ ਵੀਰੇ ਕੱਚੀ ਕਰਕੇ ਅੱਜ ਤਿਆਰ ਕਰਕੇ ਭਾਵੇਂ ਆਪਾਂ 55 ਕਰੀ ਜਾਈਏ, ਕਿਉਂ ਕਰੀਏ ਅੱਜ ਕੱਚੀ ਕੱਚੀ ਆ ਵੀ 5-4 ਦਿਨ ਅਗਲੇ ਨੂੰ ਸੰਭਾਈ ਛੱਡ ਦੇਣੀ ਆਪਾਂ। ਹਾਂ ਨਾ 45,000 ਦੇ ਦੇ ਅੱਜ।
ਅੱਜ 45 ਦੀ ਦੇਣੀ ਨਹੀਂ ਕਿਸੇ ਨੇ 45,000 ਚ।
ਹਾਂਜੀ
ਤੇ ਅੱਗੇ ਨਗ ਨੰਬਰ ਆ ਗਿਆ ਆਪਣਾ 5 ਜੀ। ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਬੈੜ ਦੂਜਾ ਸੂਆ ਸੂੰਦੀ ਆ ਤੇ ਤਿਆਰ ਹੀ ਆ, ਬਸ 2-4 ਦਿਨ ਲੈ ਜੂ।
ਠੀਕ ਆ।
ਹਾਂਜੀ ਥਣਾ ਵਾਲੇ ਵੀਰੇ ਓਕੇ, ਬਹੁਤ ਸੋਹਣਾ ਥਣ ਲੱਗਾ, ਤੈਨੂੰ ਤੋੜ ਕੇ ਆਪਾਂ ਦਿਖਾ ਦੇਣੀ ਆ, ਤੈਨੂੰ ਦੱਸੂਗੀ।
ਥਣਾਂ ਦੀ ਓਕੇ ਆ। ਠੀਕ ਆ,
ਵਜਨ ਵੈੜ ਦਾ ਪੂਰਾ ਸਾਰਾ ਕੁਝ ਚੰਗਾ,
ਠੀਕ ਆ ਬਾਈ। ਬਾਕੀ ਸੋਹਣਾ ਗੁਲਾਬੀ ਥਣ ਆ ਹਨਾ, ਕੱਲਾ ਕੱਲਾ ਨਿਖੜਵਾ, ਜਾਨ ਵਾਲੀ ਨਿੱਗਰ ਆਉਂ ਵੀ ਕੋਈ ਐ ਨਹੀਂ ਧੱਕਾ ਕਰਦੀ ਆ।
ਜਾਨ ਵਾਲੀ ਵੈੜ ਕਹਿ ਸਕਦੇ ਆ ਵੀਰੇ ਫੁੱਲ। ਲੈ ਸੀਲ ਠੰਡੀ ਪੂਰੀ, ਐ ਨਹੀਂ ਗੱਲ ਜਾਨ ਬਈ ਖਿੱਚੀ ਫਿਰੂ
ਠੀਕ ਆ। ਬਾਕੀ ਜਾਨ ਹੋਊ ਫੇਰ ਹੀ ਧੱਕਾ ਕਰੂ। ਹਵਾਨਾ ਬੜਾ ਸੋਹਣਾ ਕੱਢਦੀ ਆ ਹਨਾ, ਕੱਟ ਵਾਲਾ ਹਵਾਨਾ।
ਵੀਰੇ, ਬਹੁਤ ਚੰਗਾ, ਬਹੁਤ ਚੰਗਾ ਜਿਹੜਾ ਆਪਾਂ ਕਹਿ ਦਈਏ ਫੁੱਲ
ਇਹ ਤਾਂ ਗੱਲ ਹੈਗੀ। ਦੁੱਧ ਵੀ ਚੰਗਾ ਕੱਢ ਦੂ ਇਹ ਚ ਆ,
ਦੁੱਧ ਵੀਰੇ। ਜੇ ਵੈੜ ਨਹੀਂ ਕੱਢਦੀ 18-20 ਕਿਲੋ ਹੋਰ ਫਿਰ ਕਿਹਨੇ ਦੇਣਾ?
ਫੇਰ ਤਾਂ ਰੱਖਣ ਦਾ ਫਾਇਦਾ ਨਹੀਂ ਕੋਈ।
ਸਹੀ ਗੱਲ ਹੈ, ਜੇ ਆਹ ਵੈੜ ਨੂੰ ਜਿਵੇਂ ਲੇਵਾ ਲੱਗਾ, ਜਾਨ ਆ ਵੈੜ, ਜੇ ਨਹੀਂ ਦਿੰਦੀ ਫੇਰ ਦਿੰਦੀ ਨੇ।
ਫੇਰ ਤਾਂ ਪਸ਼ੂ ਫੇਰ ਤਾਂ ਫਿਰ ਪਸ਼ੂ ਰੱਖਣ ਦਾ ਹੀ ਨਹੀਂ ਫਾਇਦਾ, ਕਿਉਂਕਿ ਜੇ 10
ਹਾਂ ਫਿਰ ਐਵੇਂ ਲੋਕ ਮਾੜੀਆਂ ਦਾ ਕਹੀ ਜਾਂਦੇ ਨੇ ਬਈ 20 ਚਵਾ ਦੂ, ਉਹਦਾ ਮੈਂ ਹੁਣ ਆਪਾਂ ਵਹਿੜਾਂ ਪਾਈਆਂ ਜੋ ਉਹਨਾਂ 20 ਕਹੀਏ, ਫਾਇਦਾ ਕੀ ਕਹਿਣ ਦਾ।
ਬਾਕੀ ਜੇ ਇਹਨੇ 10 ਚਵਾਇਆ ਫੇਰ ਤਾਂ ਮਾੜੀ ਨੇ ਤਾਂ ਫਿਰ ਦੇਣਾ ਹੀ ਨਹੀਂ।
ਦੇਣਾ ਹੀ ਨਹੀਂ, ਸਹੀ ਗੱਲ ਆ ਬਾਈ।
ਇਹਦਾ ਕਿੰਨਾ ਕੁ ਭਾਅ ਬਾਈ?
ਇਹ ਯਾਰ ਵੀਰੇ ਵਹਿੜ ਜੇ ਤਾਂ ਹੁੰਦੀ ਸੂਈ, ਫੇਰ ਤਾਂ ਜਿਵੇਂ ਮਰਜ਼ੀ 75 ਕਰੀ ਜਾਂਦੇ ਆ।
ਠੀਕ ਆ।
ਵੀ ਚਲੋ ਗੱਭਣ ਵਹਿੜ ਆ, ਆਪਾਂ ਨੂੰ ਆਈ ਆਪਾਂ ਦੇਊ 1000 2000 ਆਪਾਂ ਦੇ ਦੇਣੀ ਹੁੰਦੀ ਆ ਜਾਇਜ਼ ਨਾ ਫੇਣਾ। ਤੇ ਅੱਜ ਆਪਾਂ ਹਾਂ ਨਾ 66,000 ਦੀ ਦੇ ਦੇਣੀ।
66 ਦੀ?
ਹਾਂਜੀ।
ਅੱਜ?
ਅੱਜ।
ਠੀਕ ਆ, 66,000 ਦੀ ਬਾਈ ਕਹਿੰਦਾ ਅੱਜ ਦੇ ਦਾਂਗੇ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ
ਵਹਿੜਾਂ ਆਵੇ, ਹੋਰ ਵੀ ਹੈਗੀਆਂ ਆਪਣੇ ਕੋਲੇ। ਆ ਕੱਚੀ ਆ ਵਹਿੜ ਬੜੀ ਚੰਗੀ, ਜਿੰਨੀ ਕਹਿ ਦਈਏ।
ਇਹ ਵੱਡੀ ਚੰਗੇ
ਹਜੇ ਆਪਾਂ ਪਾਉਣੀ ਨਹੀਂ। ਇਹਦੀ ਤਾਂ ਮਤਲਬ ਤਸੱਲੀ ਤਸੱਲੀ ਬੰਦਿਆਂ ਨੇ ਬਹੁਤ ਦਿੱਤੀ ਆ। ਤੇ ਆਪਾਂ ਮੈਂ ਕਿਹਾ ਚੱਲ ਮੈਂ ਕਾਹਨੂੰ, ਤਿਆਰ ਕਰਕੇ ਹੀ ਪਾਵਾਂ।
ਤਿਆਰ ਕਰਕੇ ਪਾ ਲਾਂਗੇ।
ਬਹੁਤ ਚੰਗੀ ਵੱਛੀ ਇਹ ਵੀ।
ਠੀਕ ਆ, ਬਾਕੀ ਜੇ ਕੋਈ ਚਾਹਵਾਨ ਹੋਇਆ ਤਾਂ ਫੋਨ ਲਾ ਵੀ ਸਕਦਾ।
ਹਾਂ ਵੀ ਹੁਣ ਹੈਗੀਆਂ ਆਪਣੇ ਕੋਲ ਵਹਿੜਾਂ ਕੱਚੀਆਂ ਵੀ।
ਠੀਕ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।